ਇਹਦਾ ਸਿੱਧਾ ਥੋੜਾ ਜ਼ੂਮ ਕਰਕੇ ਦਿਖਾ ਦਾਂ। ਤੇ ਇਹ ਵੀ ਤਿਆਰ ਹੋਣ ਦਿਆ ਵਾ। ਛੱਤੀ ਤੀਹ ਸੋਲੀ ਛੋਟੇ ਵੱਡੇ ਫੋਰ ਬਾਈ ਫੋਰ ਟਰੈਕਟਰ ਬਹੁਤ ਜ਼ਿਆਦਾ।
ਕਰਕੇ ਡਾਊਨ ਸੀਲਿੰਗ ਵਗੈਰਾ ਸਾਰੀ ਹੋਈ ਹੋਈ ਹੈ ਇਹਦੇ ਵਿੱਚ, ਥੱਲਿਓਂ ਹੀ ਫਰਸ਼ ਪਿਆ ਹੋਇਆ ਵਾ।
ਟਰੈਕਟਰ ਜਿੰਨੇ ਮਰਜ਼ੀ ਆ ਕੇ ਤਸੱਲੀ ਕਰਿਆ ਕਰੋ। ਹੁਣ ਦੋ ਢਾਈ ਸੌ ਕਿਲੋਮੀਟਰ ਦਾ ਭਰਾ ਵੀ ਸੱਚੇ, ਅਗਲੇ ਕਹਿੰਦੇ ਯਾਰ ਕੁਛ ਨਾ ਕੁਛ ਤਾਂ ਪਤਾ ਲੱਗੇ। ਹੁਣ ਭਾਈ ਅਗਲਾ ਕਹਿੰਦਾ ਵੀ ਹੁਣ ਸਿਸਟਮ ਸਾਰਾ ਵਧੀਆ ਕੰਪਨੀ ਦਾ ਲੱਗਿਆ ਹੋਇਆ ਸੋਨੀ ਦਾ, ਕਿਸੇ ਨੇ ਰੀਝ ਨਾਲ ਪੈਸੇ ਲਾਏ ਹੋਏ ਆ। ਬਾਕੀ ਕਈ ਵਾਰ ਬਾਹਰ ਬੂਰ ਚਲੇ ਜਾਂਦਾ ਕੋਈ ਭਰਾ।
ਟਾਈਗਰ ਸੋਲਿਸ, ਇਹ ਕਿੰਨੇ ਹਾਰਸ ਪਾਵਰ ਆ ਦੋਸਤ ਇਹ?
ਨੱਬੇ ਸੋਲਿਸ ਨੱਬੇ। ਉਹ ਸਟੀਕਰ ਜਾਂ ਦੂਜੇ ਆ ਗਏ ਨਾ, ਪਤਾ ਨਹੀਂ ਲੱਗਦਾ। ਵੇਟ ਵੂਟ ਸਾਰਾ ਕਰ ਲੈਣ ਆ ਚੀਜ਼। ਇਹ ਬੱਚਾ ਟਰੈਕਟਰ ਉਹ ਲਿਆ ਕਰੋ ਜਿਹਦਾ ਕੱਲ ਨੂੰ ਨਵੇਂ ਤੋਂ ਨਵੇਂ ਖੜੇ ਆ ਸੋਲਿਸ ਵਾਲਿਆਂ ਦੇ ਛੋਟੇ, ਸਾਰੇ ਫੰਕਸ਼ਨ ਇਹਨਾਂ ਵਿੱਚ ਹੈਗੇ ਆ। ਬਾਗਾਂ ਦਾ ਅੱਜ ਕੱਲ ਤੁਹਾਨੂੰ ਪਤਾ ਬਹੁਤ ਕੰਮ ਆ, ਵੈਸੇ ਵੀ ਸ਼ੌਂਕੀਆ ਟਰੈਕਟਰ ਬਹੁਤ ਭਰਾ ਲੈਣ ਦੇ ਆ। ਤੇ ਆ ਵੀਹ ਹਾਰਸ ਪਾਵਰ ਆ। ਆਹ ਦੇਖੋ, ਮੈਂ ਛੋਟੇ ਟਰੈਕਟਰ ਕਈ ਕੰਪਨੀਆਂ ਦੇ ਦੇਖ ਲਏ, ਪਰ ਜੋ ਸੋਲਿਸ ਦੀ ਮਜ਼ਬੂਤੀ ਆ ਨਾ ਸੋਨਾਲੀਕਾ ਦੀ ਜਾਂ ਮਹਿੰਦਰਾ ਦੀ ਜਾਂ ਸਵਰਾਜ ਦੀ, ਇਹ ਤਿੰਨ ਕੁ ਟਰੈਕਟਰ ਆ। ਕਾਫੀ ਟਰੈਕਟਰ ਇਹਨਾਂ ਦੇ ਫੇਲ ਵੀ ਹੋਏ ਛੋਟੇ। ਸਿਰਫ ਇੱਕ ਸੋਨਾਲੀਕਾ ਟਰੈਕਟਰ ਸੋਲਿਸ ਦਾ ਜਿਹੜਾ ਟਰੈਕਟਰ ਇਹਦਾ ਸਮਾਨ ਵੀ ਮਿਲਦਾ। ਉਹ ਟਰੈਕਟਰ ਜਿਹੜੇ ਵੀ ਭਰਾ ਕੋਲ ਚੱਲਣ ਦਾ ਤਾਂ ਵਧੀਆ ਚੱਲਣ ਦਾ ਚੀਜ਼। ਇਹ ਬੱਚਾ ਟਰੈਕਟਰ ਉਹ ਲਿਆ ਕਰੋ ਜਿਹਦਾ ਕੱਲ ਨੂੰ ਤੁਸੀਂ ਮਾਰਕੀਟ ਵਗੈਰਾ ਪਤਾ ਕਰਿਆ ਕਰੋ। ਇਹ ਟਰੈਕਟਰ ਤੁਹਾਨੂੰ ਪਤਾ ਵੀ ਇਹਨਾਂ ਦਾ ਹਾਲੇ ਤੱਕ ਬ੍ਰਾਂਡ ਚੱਲਣ ਦੇ ਆ, ਬੰਦ ਨਹੀਂ ਗੇ। ਕਈ ਕੰਪਨੀਆਂ ਰਾਤੋਂ ਰਾਤ ਬਣਦੀਆਂ ਤੇ ਰਾਤੋਂ ਰਾਤ ਬੰਦ ਹੋ ਜਾਂਦੀਆਂ, ਦੁਬਾਰੇ ਜ਼ਿਮੀਂਦਾਰ ਲੈ ਕੇ ਪਛਤਾਉਂਦਾ ਬਹੁਤ ਆ। ਹੁਣ ਆਹ ਦੇਖੋ ਪਿੱਛੇ ਸਾਰੀ ਕੰਪਲੀਟ ਟਰੈਕਟਰ ਇਹਨਾਂ ਕੋਲ ਖੜੇ, ਕੋਈ ਵੀ ਅਨਕੰਪਲੀਟ ਟਰੈਕਟਰ ਨਹੀਂ ਹੈਗਾ। ਇਹ ਘੱਟੋ ਘੱਟ ਪੱਚੀ ਤੀਹ ਟਰੈਕਟਰ ਇਹ ਖੜੇ ਆ ਤੇ ਦਿਨ ਬਰ ਦਿਨ ਲੋਕ ਲਈ ਜਾਂਦੇ ਆ। ਜਿਹੜਾ ਲੈ ਜਾਊਗਾ ਤੇ ਚੰਗਾ ਰਹੂਗਾ। ਆਪਾਂ ਤਾਂ ਵੀਡੀਓ ਦੇ ਵਿੱਚ ਇਹੀ ਕਹਿਣਾ, ਸਾਡਾ ਤਾਂ ਇਹੀ ਮਾਣ ਆ ਵੀ ਸਾਡੀ ਵੀਡੀਓ ਦੇਖ ਕੇ ਜਿਹੜਾ ਭਰਾ ਆ ਕੇ ਕਹਿੰਦਾ ਨਾ ਵੀ ਬਾਈ ਤੁਹਾਡੀ ਵੀਡੀਓ ਦੇਖ ਕੇ ਅਸੀਂ ਆਏ ਸੀ ਤੇ ਸਾਡਾ ਫਾਇਦਾ ਹੋਇਆ। ਆ ਦੇਖੋ ਨਵੇਂ ਟਰੈਕਟਰ ਆ ਕੋਰੇ, ਇਹ ਵੀ ਬਾਈ ਹਾਰਸ ਪਾਵਰ ਆ। ਸਮਝ ਲਓ ਭਾਵੇਂ ਤੁਸੀਂ ਹਾਰ ਪੈ ਕੇ ਘਰੇ ਲੈ ਜਾਓ ਇਹਨੂੰ, ਨਵਾਂ ਕਹਿ ਕੇ ਵੀ ਤੁਹਾਨੂੰ ਕੋਈ ਪਛਾਣ ਨਹੀਂ ਸਕਦਾ ਵੀ ਟਰੈਕਟਰ ਨਵਾਂ ਕਿ ਪੁਰਾਣਾ। ਇਹ ਛੋਟੇ ਟਰੈਕਟਰ ਆ, ਪੱਚੀ ਤੀਹ ਟਰੈਕਟਰ ਇਹ ਖੜੇ ਆ, ਨੱਬੇ ਆਏ ਹੋਏ ਆ ਸੋਲਿਸ ਨੱਬੇ, ਤੁਹਾਨੂੰ ਬਾਹਰ ਵੀ ਦਿਖਾਉਣਾ। ਇਹਨਾਂ ਕੋਲ ਫੋਰ ਬਾਈ ਫੋਰ ਟਰੈਕਟਰ ਦੀ ਬਹੁਤ ਰੇਂਜ ਆ। ਚੁਰੰਜਾ ਜ਼ੀਰੋ ਪੰਜ ਕੁੱਕੂ ਟਰੈਕਟਰ ਵਾਲਿਆਂ ਦੇ ਆ ਕੇ ਤੁਸੀਂ ਆਪਣਾ ਟਰਾਈ ਕਰ ਲਿਓ। ਮੈਂ ਤੁਹਾਨੂੰ ਇਹ ਏਸੀ ਕੈਬਨ ਵਾਲਾ ਵੀ ਦਿਖਾਉਣਾ, ਆ ਜਾਓ, ਟਰੈਕਟਰ ਉੱਧਰ ਆਇਆ ਹੋਇਆ। ਆ ਲੋ ਤੁਹਾਨੂੰ ਏਸੀ ਕੈਬਨ ਟਰੈਕਟਰ ਜਿਹਨੇ ਨਵਾਂ ਲੈਣਾ ਨਾ, ਇੱਕ ਵਾਰੀ ਜ਼ਰੂਰ ਆ ਕੇ ਟਰੈਕਟਰ ਦੇਖਿਓ। ਬਾਈ ਮਾਡਲ ਟਰੈਕਟਰ ਕੋਰਾ ਨਵਾਂ ਹੀ ਖੜਾ, ਟਾਈਗਰ ਸੋਲਿਸ। ਇਹ ਕਿੰਨੇ ਹਾਰਸ ਪਾਵਰ ਆ ਦੋਸਤ ਇਹ? ਨੱਬੇ ਸੋਲਿਸ ਨੱਬੇ। ਸਟੀਕਰ ਜਾਂ ਦੂਜੇ ਆ ਗਏ ਨਾ, ਪਤਾ ਨਹੀਂ ਲੱਗਦਾ। ਵੇਟ ਵੂਟ ਸਾਰਾ ਕੰਪਲੀਟ ਟਰੈਕਟਰ ਆ, ਟਾਈਗਰ ਨੱਬੇ। ਇਹ ਕੈਬਨ ਕਿੱਥੋਂ ਲੱਗਿਆ ਪਤਾ ਕੁਛ? ਕੈਬਨ ਬਾਹਰੋਂ ਲੱਗਿਆ, ਲਵਾਇਆ ਕਿਸੇ ਦੇ, ਬੜਾ ਵਧੀਆ ਮੈਨੂੰ ਲੱਗਦਾ। ਪਾਤਣ ਵਾਲਾ ਸ਼ਾਇਦ ਬਿਰਦੀ ਵਾਲਿਆਂ ਦਾ। ਸਾਰਾ ਕੰਪਲੀਟ ਏਸੀ ਕੈਬਨ ਰਨਿੰਗ ਦੇ ਵਿੱਚ ਆ। ਤੇ ਅੰਦਰੋਂ ਵੀ ਸਾਰਾ ਟਰੈਕਟਰ ਤੁਹਾਨੂੰ ਦਿਖਾ ਦਾਂ, ਕਿਉਂ ਅੱਜ ਕੱਲ੍ਹ ਕੈਬਨ ਬੜੇ ਮਹਿੰਗੇ ਆ ਦੁਬਾਰਾ ਬਾਹਰੋਂ ਲਵਾਉਣੇ ਆ। ਸਾਰਾ ਸਿਸਟਮ ਅੰਦਰੋਂ ਕੈਬਨ ਦਾ ਆਹ ਦੇਖ ਲਓ, ਸਾਰਾ ਸਿਸਟਮ ਅੰਦਰ ਲੱਗਿਆ ਕੈਬਨ ਕੂਬਨ ਦਾ। ਜਿਨ੍ਹਾਂ ਨੇ ਆਹ ਐਲ ਸੀ ਡੀ ਵੀ ਲੱਗੀ ਆ, ਕੈਮਰੇ ਵਗੈਰਾ ਲੱਗੇ ਹੋਣੇ ਇਹਦੇ ਵਿੱਚ। ਜਿਹਨੇ ਕਿਸੇ ਨੇ ਟਰੈਕਟਰ ਲੈਣਾ ਤਾਂ ਆਪਣਾ ਬਾਈ ਜ਼ਰੂਰ ਇੱਕ ਵਾਰੀ ਆ ਕੇ, ਸਪੀਕਰ ਸਪੂਕਰ ਸਾਰੇ ਲੱਗੇ ਹੋਏ ਆ।
ਤੇ ਬਾਕੀ ਬਈ ਆ ਕੇ ਤੁਸੀਂ ਤਸੱਲੀ ਕਰ ਲਿਓ, ਟਰੈਕਟਰ ਨਵਾਂ ਹੀ ਆ, ਬਾਈ ਤੇਈ ਮਾਡਲ ਦਾ, ਕੀ ਵਿਗੜਦਾ ਤੁਹਾਨੂੰ ਪਤਾ। ਸਿਸਟਮ ਸਾਰਾ ਵਧੀਆ ਕੰਪਨੀ ਦਾ ਲੱਗਿਆ ਹੋਇਆ ਸੋਨੀ ਦਾ, ਕਿਸੇ ਨੇ ਰੀਝ ਨਾਲ ਪੈਸੇ ਲਾਏ ਹੋਏ ਆ। ਬਾਕੀ ਕਈ ਵਾਰ ਬਾਹਰ ਬੂਰ ਚਲੇ ਜਾਂਦਾ ਕੋਈ ਭਰਾ, ਅੱਜ ਕੱਲ੍ਹ ਤੁਹਾਨੂੰ ਪਤਾ ਕਿਸੇ ਨੂੰ ਸੌ ਲੋੜਾਂ, ਤੇ ਆਹ ਸਾਰਾ ਸਿਸਟਮ ਅੱਜ ਕੱਲ੍ਹ ਥੋੜ੍ਹੇ ਥੋੜ੍ਹੇ ਪੈਸੇ ਲੱਗ ਬਹੁਤ ਜਾਂਦੇ ਆ ਚੀਜ਼ ਦੇ। ਕੰਪਨੀ ਤੋਂ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਚੀਜ਼ਾਂ ਘਟਾਈ ਜਾਂਦੀਆਂ, ਸਾਰਾ ਕੁਝ ਬਾਹਰੋਂ ਹੀ ਲਵਾਉਣਾ ਪੈਂਦਾ। ਤੇ ਇਹਦੀ ਸਾਢੇ ਚੌਦਾਂ ਲੱਖ ਡਿਮਾਂਡ ਹੈ, ਦੋ ਹਜ਼ਾਰ ਬਾਈ ਮਾਡਲ। ਇੱਕ ਵਾਰੀ ਫੇਰ ਮਾਡਲ ਕਲੀਅਰ ਕਰ ਲਾਂ ਮੈਂ, ਮੈਂ ਬਾਕੀ ਪੱਕਾ ਪੁੱਛ ਲੈਣਾ ਮਾਡਲ, ਮੈਨੂੰ ਤਾਂ ਸ਼ਾਇਦ ਬਾਈ ਲੱਗਿਆ, ਸਾਢੇ ਚੌਦਾਂ ਲੱਖ ਡਿਮਾਂਡ ਲੱਗੀ ਹੈ। ਤੇ ਕਈ ਵਾਰ ਐਂ ਸੁਣਨ 'ਚ ਭੁਲੇਖਾ ਪੈ ਜਾਏ ਤੇ ਫਿਰ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਐਨ ਪ੍ਰੂਫ ਹੋ ਜਾਂਦਾ ਵੀ ਬਾਈ ਆਹ ਗੱਲ ਕਹੀ ਸੀਗੀ, ਤੇ ਆਪਾਂ ਨੂੰ ਐ ਹੁੰਦਾ ਵੀ ਕੋਈ ਵੀ ਗੱਲ ਯਾਰ ਗਲਤ ਨਾ ਕਹੀ ਜਾਵੇ, ਕਈ ਵਾਰ ਅਗਲੇ ਨੇ ਦੂਰੋਂ ਆਉਣਾ ਹੁੰਦਾ। ਦੋ ਹਜ਼ਾਰ ਬਾਈ ਮਾਡਲ ਆ ਪ੍ਰੋਪਰ ਤੇ ਪੰਜਾਬ ਦਾ ਨੰਬਰ ਆ, ਸਾਢੇ ਚੌਦਾਂ ਲੱਖ ਡਿਮਾਂਡ ਆ ਆਪਣਾ। ਤੁਸੀਂ ਰੇਟ ਫੇਟ ਦਾ ਬਾਈ ਅੰਦਾਜ਼ਾ ਲਾ ਲਿਓ ਕਿ ਜਦੋਂ ਜਿਹੜਾ ਪਾਸੇ ਤੁਰੀਏ ਫਿਰ ਉਦੋਂ ਹੀ ਪਤਾ ਹੁੰਦਾ ਵੀ ਕੀ ਰੇਟ ਨਵੇਂ ਦਾ ਜਾਂ ਕਿਵੇਂ ਕਿੰਨੇ ਦਾ ਕੈਬਨ ਆ। ਇਹ ਸਾਰਾ ਹਿਸਾਬ ਕਿਤਾਬ ਤੁਸੀਂ ਆਪਣਾ ਲਾ ਲਿਓ ਬਾਈ ਜੀ। ਤੇ ਆਹ ਆਪਣਾ ਸ਼ੋਕਰ ਸ਼ੋਕਰ ਸਾਰੇ ਲੈ, ਨਵਾਂ ਏਸੀ ਕੈਬਨ ਲੱਗਿਆ। ਕੈਬਨ ਹੁਣ ਪਤਾ ਨਹੀਂ ਕਿੱਥੋਂ ਦਾ ਲੱਗਿਆ, ਤੁਸੀਂ ਆਪ ਦੇਖ ਲਿਓ ਕਿ ਜਿਹੜੇ ਭਾਈ ਇਹ ਕੰਮ ਕੁੰਮ ਕਰਾਉਂਦੇ ਰਹਿੰਦੇ ਆ ਉਹਨਾਂ ਨੂੰ ਪਤਾ ਹੁੰਦਾ। ਤੇ ਆਪਣਾ ਤਸੱਲੀ ਕਰ ਲਓ ਸਾਰੀ। ਤੇ ਤਕਰੀਬਨ ਪਿਛਲਾ ਸ਼ੀਸ਼ਾ ਵੀ ਖੁੱਲ੍ਹਦਾ ਤੇ ਅਗਲੇ ਵੀ ਖੁੱਲ੍ਹਦੇ ਆ। ਲਓ ਸਿਸਟਮ ਦੀ ਸਾਰੇ ਦੀ ਤੁਹਾਨੂੰ ਵੀਡੀਓ। ਪੀ ਵੀ ਦਸ ਐਚ ਇਕਾਹਠ ਜ਼ੀਰੋ ਛੇ ਨੰਬਰ ਟਰੈਕਟਰ ਆ ਲਓ। ਸਾਰਾ ਪਿੱਛੋਂ ਕਿੰਨਾ ਕੁ ਚੱਲਿਆ ਹੋਣਾ ਤੁਸੀਂ ਵੇਖ ਲਓ। ਨਵੀਂ ਚੀਜ਼ ਨੂੰ ਤਾਂ ਵੈਸੇ ਹੀ ਅਗਲਾ ਸਾਂਭ ਸਾਂਭ ਚਲਾਉਂਦਾ, ਮਿੱਟੀ ਵੀ ਨਹੀਂ ਲੱਗਣ ਦਿੰਦਾ, ਭਾਵੇਂ ਰੱਖਣੀ ਆ ਭਾਵੇਂ ਵੇਚਣੀ ਆ। ਪਹਿਲਾਂ ਪਹਿਲੇ ਦਿਨੋਂ ਤਾਂ ਕਿਸੇ ਨੇ ਕੋਈ ਧਾਰੀ ਨਹੀਂ ਹੁੰਦੀ ਵੀ ਮੈਂ ਵੇਚਣ ਵਾਸਤੇ ਲਿਆ। ਤੇ ਬਾਈ ਸਿੱਧੂ ਮੂਸੇਵਾਲੇ ਦਾ ਪਿੱਛੇ ਸਟੀਕਰ ਵੀ ਲੱਗਿਆ। ਤੇ ਹੋਰ ਵੀ ਟਰੈਕਟਰ ਆ ਜਾਓ, ਤੁਹਾਨੂੰ ਹੋਰ ਵੀ ਦਿਖਾਉਣਾ। ਚੁਰੰਜਾ ਜ਼ੀਰੋ ਪੰਜ, ਤੇ ਇਹ ਵੀ ਨਵਾਂ ਹੀ ਟਰੈਕਟਰ ਖੜਾ ਜੌਨ ਡੀਅਰ। ਤੇ ਟਰੈਕਟਰ ਬਹੁਤ ਆ ਬਾਈ, ਤੁਸੀਂ ਫੋਨ ਕਹਿ ਤਾਂ ਦਿੰਦੇ ਆ ਬਾਈ ਕਿਹਦੀ ਕਿਹਦੀ ਰੇਂਜ ਤੁਹਾਨੂੰ ਫੋਨਾਂ 'ਤੇ ਦੱਸਾਂਗੇ। ਤੇ ਜਿਹਨੇ ਨਵਾਂ ਟਰੈਕਟਰ ਇੱਕ ਵਾਰੀ ਲੈਣਾ, ਮੈਂ ਤਾਂ ਜ਼ਰੂਰ ਕਹੂੰਗਾ ਵੀ ਜੇ ਤੁਸੀਂ ਕੈਸ਼ 'ਤੇ ਲੈਣਾ ਨਾ ਤੇ ਇੱਕ ਵਾਰੀ ਆ ਕੇ ਟਰਾਈ ਜ਼ਰੂਰ ਕਰਿਆ ਕਰੋ ਰੇਟ ਦੀ। ਗੇਅਰ ਪ੍ਰੋ ਖੜਾ ਨਵਾਂ, ਜੇ ਆਪਣਾ ਕੋਈ ਫਾਇਦਾ ਹੁੰਦਾ ਤਾਂ ਜ਼ਰੂਰ ਮੇਰਾ ਭਰਾ ਆ ਕੇ ਇੱਕ ਵਾਰੀ ਤਸੱਲੀ ਕਰ ਲਿਆ ਕਰੋ। ਛੱਤੀ ਤੀਹ ਸੌਲੀ ਛੋਟੇ ਵੱਡੇ ਫੋਰ ਬਾਈ ਫੋਰ ਟਰੈਕਟਰ ਬਹੁਤ ਜ਼ਿਆਦੇ ਆ ਵੀਰੇ। ਜੇ ਇਹਨਾਂ ਦੀ ਦੁਕਾਨ 'ਤੇ ਬਲੌਗ ਬਣਾਉਣ ਲੱਗ ਜੀ ਇਹਨਾਂ ਦਾ ਘੰਟਾ ਇੱਕ ਲੱਗਦਾ ਪੇਪਰਾਂ ਦੇ ਵਿੱਚ। ਇਹ ਬੰਦੇ ਦਾ ਤੁਹਾਨੂੰ ਵੀਡੀਓ 'ਚ ਵਾਰ-ਵਾਰ ਦੱਸਦਾ ਵੀ ਜੇ ਮਾਰਕੀਟ ਦੇ ਵਿੱਚ ਕੋਈ ਬੰਦੇ ਨੂੰ ਇਹ ਪਤਾ ਲੱਗ ਜਾਣਾ ਵੀ ਕੁੱਕੂ ਕੋਲ ਟਰੈਕਟਰ ਆਇਆ, ਕਿ ਇਹਨਾਂ ਦੇ ਫਾਦਰ ਸਾਹਿਬ ਦਾ ਹੀ ਨਾਂ ਚੱਲਦਾ, ਅੱਗੇ ਕਰਦੇ ਬੇਟੇ ਵੀ ਹੁਣ ਸੰਨੀ ਆ ਬਾਈ ਤੇ ਦੂਜਾ ਬੇਟਾ, ਤੇ ਨਾਂ ਫਾਦਰ ਸਾਹਿਬ ਦਾ ਹੀ ਚੱਲਦਾ। ਤੇ ਇਹਨਾਂ ਦਾ ਇੰਨਾ ਕੁ ਨਾਂ ਬਣਿਆ ਵੀ ਜੇ ਕਿਸੇ ਕੱਲ੍ਹ ਨੂੰ ਵਪਾਰ ਲਾਈਨ ਦੇ ਵਿੱਚ ਕੋਈ ਕਹਿ ਦੇ ਵੀ ਕੁੱਕੂ ਦਾ ਟਰੈਕਟਰ ਕੁੱਕੂ ਦੀ ਦੁਕਾਨ ਤੋਂ ਆਇਆ, ਤਾਂ ਅਗਲਾ ਪੇਪਰ ਨਹੀਂ ਪੁੱਛਦਾ, ਵੀ ਇੰਨਾ ਕੁ ਨਾਮ ਇਹਨਾਂ ਬੰਦਿਆਂ ਦਾ। ਆਹ ਸੱਤ ਸੌ ਪਚਵੰਜਾ ਕਿੰਨੇ ਖੜ੍ਹੇ ਆ ਇਹਨਾਂ ਕੋਲ ਗਿਣਤੀ ਨਹੀਂ ਕਰ ਸਕਦੇ। ਡਿਊਜ਼ ਫਾਰ ਕਿਹੜਾ ਟਰੈਕਟਰ ਲੈਣਾ ਸਾਰੇ ਖੜ੍ਹੇ ਆ, ਫੋਰ ਬਾਈ ਫੋਰ ਆ ਸਾਰੀ ਰੇਂਜ ਜਿਹੜੀ ਪਿੱਛੇ ਤੁਹਾਨੂੰ ਦਿਖਣ ਡਈ ਆ। ਟਰੈਕਟਰ ਜਿੰਨੇ ਮਰਜ਼ੀ ਆ ਕੇ ਤਸੱਲੀ ਕਰਿਆ ਕਰੋ। ਹੁਣ ਦੋ ਢਾਈ ਸੌ ਕਿਲੋਮੀਟਰ ਦਾ ਭਰਾ ਵੀ ਸੱਚੇ, ਅਗਲੇ ਕਹਿ ਦਿੰਦੇ ਯਾਰ ਕੁਛ ਨਾ ਕੁਛ ਤਾਂ ਪਤਾ ਲੱਗੇ। ਹੁਣ ਭਾਈ ਅਗਲਾ ਕਹਿੰਦਾ ਵੀ ਮਾਰਕੀਟ ਦਾ ਕੰਮ ਆ, ਰੇਟ ਅਸੀਂ ਓਪਨਲੀ ਦੱਸਦੇ ਹਾਂ, ਸਾਡਾ ਕੰਪੀਟੀਸ਼ਨ ਆ ਹਰ ਇੱਕ ਚੀਜ਼ ਦਾ ਮਾਰਕੀਟ ਦੇ ਵਿੱਚ, ਤੁਸੀਂ ਸਮਝ ਸਕਦੇ ਹੋ ਕਈ ਗੱਲਾਂ ਦਾ ਅਗਲੇ ਨੂੰ ਰੱਖਣਾ ਪੈਂਦਾ। ਤੇ ਇਹਨਾਂ ਕੋਲ ਆ ਵੀ ਆਏ ਹੋਏ ਆ
ਰੋਟਾਵੀਟਰ ਪ੍ਰੀਤ ਪ੍ਰੂਤ ਦੇ, ਕਿਉਂ ਕੰਪਨੀਆਂ 'ਚ ਚੱਕਦੇ ਸਾਰਾ ਕੁਝ। ਤੇ ਤੁਹਾਨੂੰ ਛੋਟੇ ਟਰੈਕਟਰ ਵੀ ਤੁਹਾਨੂੰ ਦਿਖਾਉਣਾ। ਤੇ ਬਾਕੀ ਨੱਬੇ ਵੀ ਆਏ ਆ, ਤੇ ਨੱਬੇ ਦਾ ਜਿਹੜੇ ਲਾਟ ਚੱਕਿਆ ਸੀ ਟਰੈਕਟਰਾਂ ਦਾ ਇਹਨਾਂ ਨੇ, ਨੱਬੇ ਸੱਤਰ ਤੇ ਨਵੇਂ ਟਰੈਕਟਰ ਆ ਬੱਚੇ ਹੈਂ। ਆ ਰੋਟਾਵੀਟਰ ਦਿਖਾਉਣ ਦਾ ਕਿੰਨੇ ਤੋਂ ਕਿੰਨੇ ਫੁੱਟੇ ਆ ਇਹ?
ਪੰਜ ਤੋਂ ਲਾ ਕੇ ਅੱਠ ਤੱਕ।
ਪੰਜ ਫੁੱਟੇ ਤੋਂ ਲੈ ਕੇ ਅੱਠ ਫੁੱਟੇ ਤੱਕ ਸਾਰੇ ਪਏ ਆ। ਆਉਣਾ ਛੋਟਾ ਜਿਹਾ ਰੋਟਾਵੀਟਰ ਦੇਖੋ ਤੁਸੀਂ, ਆਹ ਲਓ, ਆ ਛੋਟਾ ਬਾਗ ਵਾਸਤੇ ਜਿਹੜਾ ਛੋਟੇ ਟਰੈਕਟਰ ਨੂੰ ਕਿਸੇ ਨੂੰ ਲੈਣਾ, ਪੰਜ ਫੁੱਟਾ ਅੱਠ ਫੁੱਟਾ ਰੇਟ ਆਪਣਾ ਆ ਕੇ ਖੜਾ, ਹੁਣ ਇੱਕ ਖੜਾ।
ਦੋ ਦੇਖੇ ਸੀ।
ਤੇ ਬਾਈ ਫਟਾਫਟ ਬਾਈ ਜਿਨ੍ਹਾਂ ਨੂੰ ਲੋੜ ਆ ਨਾ, ਆ four by four tractor complete ਕਰੀ ਜਾਂਦੇ। ਕੋਈ ਸਮਾਨ ਤੁਹਾਨੂੰ ਪਤਾ ਜਿਹੜੇ ਟੈਂਡਰ ਦੇ ਟਰੈਕਟਰ ਸੀਗੇ, ਸਮਾਨ ਥੋੜਾ ਬਹੁਤਾ ਘੱਟ ਹੁੰਦਾ। ਟਰੈਕਟਰ ਸਾਰੇ ਜ਼ੀਰੋ ਮੀਟਰ ਹੀ ਸੀਗੇ। ਤੇ ਕੋਈ ਚੀਜ਼ ਮਾੜੀ ਮੋਟੀ ਮਿਹਨਤ ਵੀ ਆ, ਗਰਮੀ ਵੀ ਅਗਲਾ ਤਿਆਰ ਕਰਦਾ, ਜਿੰਨੇ ਕੁ ਦੋ ਦੋ ਪੀਸ ਚਾਰ ਚਾਰ ਪੀਸ ਤਿਆਰ ਹੋਈ ਜਾਂਦੇ, ਨਿਕਲ ਹੀ ਜਾਂਦੇ ਆ ਟਰੈਕਟਰ। ਨਵੇਂ ਟਰੈਕਟਰਾਂ ਨਵੇਂ ਨਾਲੋਂ ਰੇਟ ਦਾ ਕਾਫੀ ਫਰਕ ਪੈ ਜਾਂਦਾ। ਤੇ ਕਈ ਮਿਸਤਰੀ ਭਰਾ ਦੋ ਦੋ ਲਈ ਜਾਂਦੇ ਆ ਜਿਨ੍ਹਾਂ ਦਾ ਕੰਮ ਵੱਡੇ ਫਾਰਮ ਵਾਲੇ ਆ। ਤੇ ਆਹ ਟਰੈਕਟਰ ਵੀ ਬਹੁਤ ਸਾਫ਼ ਖੜਾ ਟਰੈਕਟਰ। ਤਕਰੀਬਨ ਹੀ ਹੁਣ ਤੁਸੀਂ ਜਦੋਂ ਸਟਾਰਟਿੰਗ 'ਚ ਬੰਦਾ ਆਉਂਦਾ ਤੇ ਪੀਸ ਛਾਂਟ ਕੇ ਲੈ ਜਾਂਦੇ ਆ, ਬਾਅਦ 'ਚ ਤੁਹਾਨੂੰ ਪਤਾ ਫਿਰ ਛਾਟੇ ਪੀਸ ਰਹਿ ਜਾਂਦੇ ਆ। ਹੁਣ ਤੁਸੀਂ ਆਪਣਾ ਆ ਕੇ ਫਟਾਫਟ ਜਿਹੜੇ ਭਰਾਵਾਂ ਨੇ ਲੈਣਾ ਮਾਲ ਲੈ ਲਓ। ਤੇ ਤਕਰੀਬਨ ਹੁਣੇ ਹੀ ਮਾਲ ਆਇਆ ਸਾਰਾ ਕੁੱਕੂ ਟਰੈਕਟਰ ਵਾਲਿਆਂ ਦੇ ਵੀ, ਇਹਨਾਂ ਦਾ ਟੈਂਡਰ ਆਇਆ ਕੀ, ਤੇ ਸਾਰੇ ਇਹਨਾਂ ਕੋਲ ਟਰੈਕਟਰ ਆਏ ਆ ਛੋਟੇ ਤੋਂ ਵੱਡੇ ਸਾਰੇ। ਤੇ ਮੇਰਾ ਵੀਰ ਜਿਨ੍ਹਾਂ ਨੇ ਵੀ ਲੈਣੇ ਆ, ਆਹ ਨੱਬੇ ਦਸ ਖੜਾ, ਨੱਬੇ ਦਸ ਦਾ ਵੀ ਤੁਹਾਨੂੰ ਹੱਥ ਪੱਲਾ ਮਾਰਨਾ ਪੈਣਾ। ਵਧੀਆ ਟਰੈਕਟਰ ਹੈ, ਟਰੈਕਟਰ ਤਾਂ ਹੁਣ ਤੁਹਾਨੂੰ ਪਤਾ ਉਹ ਨਹੀਂ ਦੇਖਣ ਨੂੰ ਲੱਭਦਾ। ਤੇ ਆ ਲਓ ਨੱਬੇ ਦਸ ਦਾ ਥੋੜਾ ਜ਼ੂਮ ਕਰਕੇ ਦਿਖਾ ਦਾਂ। ਤੇ ਇਹ ਵੀ ਤਿਆਰ ਹੋਣ ਦਿਆ ਵਾ, ਮਾੜਾ ਮੋਟਾ ਕੰਮ ਰਹਿ ਗਿਆ ਇਹਦਾ। ਇਹ ਟਰੈਕਟਰ ਪਛਾਣਨਾ ਨਹੀਂ ਜਦੋਂ ਤੁਸੀਂ ਤਿਆਰ ਹੋ ਗਿਆ।
ਤੇ ਭਰਾ ਨੂੰ ਸ਼ੌਂਕ ਵਜੋਂ ਕੋਈ ਵੀ ਕੰਮ ਸ਼ੁਰੂ ਕਰਨਾ, ਅੱਜ ਕੱਲ੍ਹ ਕਈ ਚੀਜ਼ਾਂ ਵਾਸਤੇ ਜਿਵੇਂ ਟਰਾਲੀਆਂ 'ਚ ਆਪਾਂ ਹੋਟਲ ਵਗੈਰਾ ਬਣਾਉਣ ਆ, ਆ ਕਿਸੇ ਨੇ ਕੋਈ ਵੀ ਨਵਾਂ ਕੰਮ ਸ਼ੁਰੂ ਕਰਨਾ, ਬਣੀ ਬਣਾਈ ਚੀਜ਼ ਆ ਸਮਝ ਲਓ। ਉਹ ਆਪਣਾ ਰੇਟ ਵਗੈਰਾ ਤੁਹਾਨੂੰ ਸਾਰਾ ਅੱਜ ਦਿਖਾਉਂਦੇ ਆ, ਅੰਦਰੋਂ ਵੀ ਸਾਰਾ ਮੈਂ ਦਿਖਾਉਣਾ ਕੀ ਕੀ ਇਹਦੇ ਵਿੱਚ ਬਣਿਆ ਹੋਇਆ। ਬਿਲਕੁਲ ਸਮਝ ਲਓ ਵੀ ਇੱਕ ਘਰ ਹੀ ਪਾਇਆ ਹੋਇਆ। ਆਹ ਦਰਵਾਜ਼ਾ ਇਹਦਾ, ਅੰਦਰੋਂ ਵੀ ਪੂਰਾ ਕੂਲਿੰਗ ਰੋਕਣ ਵਾਸਤੇ ਜਿਵੇਂ ਏਸੀ ਲੱਗਦੇ ਆ ਜਦੋਂ ਕੂਲਿੰਗ ਰੋਕਣੀ ਹੁੰਦੀ ਆ, ਨਹੀਂ ਤਾਂ ਵੈਸੇ ਤਾਂ ਟੈਂਪਰੇਚਰ ਹੀ ਬੜਾ ਹੋ ਜਾਂਦਾ ਲੋਹੇ ਦਾ। ਇਸੇ ਕਰਕੇ ਡਾਊਨ ਸੀਲਿੰਗ ਵਗੈਰਾ ਸਾਰੀ ਹੋਈ ਹੋਈ ਹੈ ਇਹਦੇ ਵਿੱਚ। ਥੱਲਿਓਂ ਵੀ ਫਰਸ਼ ਪਿਆ ਹੋਇਆ ਵਾ, ਨਹੀਂ ਤਾਂ ਇਹਦੀ ਜਿਹੜੀ ਟੈਂਪਰੇਚਰ ਆ ਲੋਹੇ ਦਾ ਕਾਫੀ ਤੁਹਾਨੂੰ ਪਤਾ ਵੱਧ ਜਾਂਦਾ, ਤੇ ਫਿਰ ਤਾਂ ਏਸੀ ਲਾਏ ਵੀ ਨਹੀਂ ਕੰਮ ਕਰਦੇ। ਇਸ ਕਰਕੇ ਇਹਦੇ ਅੰਦਰ ਵੀ ਕੰਮ ਪੂਰਾ ਹੋਇਆ ਹੋਇਆ ਸਾਰਾ। ਐਗਜ਼ੌਸਟ ਫੈਨ ਤੱਕ ਇਹਦੇ ਵਿੱਚ ਲੱਗੇ ਹੋਏ ਆ। ਆਹ ਤੁਸੀਂ ਦੇਖ ਸਕਦੇ ਆ ਐਗਜ਼ੌਸਟ ਫੈਨ ਲੱਗੇ ਹੋਏ, ਸਾਰਾ ਕੁਝ ਇਲੈਕਟ੍ਰੀਸਿਟੀ ਵਿੱਚ ਜਨਰੇਟਰ ਵੀ ਪਏ ਆ। ਡੋਰ ਇਹਦੇ 'ਚ ਦੋ ਆ ਟੋਟਲ, ਕਿੰਨੇ ਡੋਰ ਬਣੇ ਹੋਏ ਆ? ਬਾਕੀ ਤੁਹਾਡੀ ਸਾਫ਼ ਸਫਾਈ ਜਿਹੜੀ ਕਰਨੀ ਪੈਣੀ ਹੈ, ਕਿਉਂਕਿ ਕਈ ਵਾਰ ਚੀਜ਼ ਬੰਦ ਜਦੋਂ ਪਈ ਰਹਿੰਦੀ ਆ ਤਾਂ ਤੁਹਾਨੂੰ ਪਤਾ ਮਿੱਟੀ ਘੱਟਾ ਪੈ ਹੀ ਜਾਂਦਾ। ਤੇ ਆ ਸ਼ੀਸ਼ਾ ਮਾੜਾ ਜਿਹਾ ਖੋਲ੍ਹਣ ਲੱਗਿਆ, ਇੱਕ ਕਰੈਕ ਹੋ ਗਿਆ, ਇਹ ਤਾਂ ਪੈ ਜਾਊਗਾ। ਬਾਕੀ ਸਲਾਈਡਿੰਗ ਇਹਦੀਆਂ ਵਿੰਡੋ ਲੱਗੀਆਂ ਹੋਈਆਂ, ਲੋਕ ਵਗੈਰਾ ਸਾਰੇ ਇਹਦੇ ਲੱਗੇ ਹੋਏ ਆ, ਫੁੱਲ ਲੋਕ ਲੱਗ ਸਕਦਾ ਕੋਈ ਘਰ ਵਾਂਗੂ ਜਿਵੇਂ ਆਪਾਂ ਲੋਕ ਲਾ ਦਿੰਦੇ ਆ। ਐਮ ਸੀ ਬੀ ਲੱਗੇ ਹੋਏ ਆ ਸਾਰੇ ਕੰਪਲੀਟ। ਤੁਹਾਡਾ ਜਿਹਨੇ ਵੀ ਕੋਈ ਵਰਕ ਕਰਨਾ, ਕੰਮ ਕਰਨਾ ਉਹਦੇ ਵਾਸਤੇ, ਜਾਂ ਕਿਸੇ ਨੇ ਆਫਿਸ ਬਣਾਉਣਾ ਵਾ ਕੋਈ ਸਾਈਟ ਦੇ ਉੱਪਰ, ਜਿਵੇਂ ਕਿਸੇ ਨੂੰ ਲੋੜ ਆ ਸਾਈਟ ਬਣਦੀ ਆ, ਅੱਜ ਕੱਲ੍ਹ ਕਲੋਨੀਆਂ ਬਹੁਤ ਤੁਹਾਨੂੰ ਪਤਾ ਬਣਦੀਆਂ, ਉੱਥੇ ਕਿਸੇ ਨੇ ਬਹਿਣ ਵਾਸਤੇ ਦਫ਼ਤਰ ਬਣਾਉਣਾ ਆਪਣਾ, ਜਿੱਥੇ ਆਪਣਾ ਸਾਰੇ ਬੰਦੇ ਬਹਿ ਕੇ ਕੰਮ ਕੁਮ ਕੰਪਿਊਟਰ ਜੋਬ ਕਰਨੀ ਆ ਕੋਈ,
ਤੇ ਸਾਰਾ ਸਿਸਟਮ ਆ, ਜਨਰੇਟਰ ਵਗੈਰਾ ਵੀ ਪਏ ਆ। ਇਹਨਾਂ ਦਾ ਰੇਟ ਮੇਰੇ ਖਿਆਲ ਅਲੱਗ ਹੋਣਾ ਜਨਰੇਟਰਾਂ ਦਾ ਕੋਈ ਸਭ ਦਾ। ਇਹਦਾ ਕੈਬਨ ਦਾ ਰੇਟ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਦਾ ਆ। ਸਾਰੇ ਪੱਖੇ ਪੁੱਖੇ ਤੁਹਾਡੇ ਸਾਹਮਣੇ ਲੱਗੇ ਆ। ਏਸੀ ਦੀ ਤੁਹਾਨੂੰ ਆਪਣੀ ਫਿਟਿੰਗ ਜਿਹੜੀ ਆ ਉਹ ਕਰਨੀ ਪੈਣੀ ਆ। ਤੇ ਬਾਕੀ ਆ ਸਾਰਾ ਡਰਾਵਰ ਵਗੈਰਾ ਵੀ ਇਹਦੇ ਵਿੱਚ ਪਏ ਆ। ਕਾਫੀ ਲੰਬਾਈ ਆ ਇਹਦੀ, ਪ੍ਰੋਪਰ ਲੰਬਾਈ ਤਾਂ ਤੁਸੀਂ ਫੀਤਾ ਲਾ ਕੇ ਮੇਰੇ ਖਿਆਲ ਲਾ ਸਕਦੇ ਆ। ਆੜੀ ਕਿੰਨੀ ਕੁ ਹੋਣੀ ਲੰਬਾਈ? ਤੀਹ ਫੁੱਟ ਦਾ ਹੋਣੀ ਹੈ ਨਾ ਇਹ? ਚਾਲੀ ਫੁੱਟ, ਚਾ ਬਾਰਾਂ ਬਾਏ ਚਾਲੀ, ਬਾਰਾਂ ਫੁੱਟ ਚੌੜਾਈ, ਚਾਲੀ ਫੁੱਟ ਲੰਬਾਈ ਤੇ ਇਹਦੀ ਪੂਰੀ ਲੰਬਾਈ ਆ। ਆ ਮੇਰੇ ਖਿਆਲ ਇੱਕ ਉਹ ਲੱਗਿਆ ਐਗਜ਼ੌਸਟ ਫੈਨ, ਇੱਕ ਆਹ ਲੱਗਿਆ ਤੇ ਦੋ ਪਿੱਛੇ ਲੱਗੇ ਆ। ਦੋ ਡੋਰ ਆ, ਦੋਨੇ ਪਾਸੇ ਵਿੰਡੋਆਂ ਤੇ ਆਪਣਾ ਤਾਜ਼ੀ ਹਵਾ ਵਾਸਤੇ ਵੀ ਜਾਲੀਆਂ ਲੱਗੀਆਂ ਹੋਈਆਂ ਤੇ ਬਹੁਤ ਵਧੀਆ ਕੰਪਨੀ ਦਾ ਬਣਿਆ ਹੋਇਆ। ਕੋਈ ਐ ਨਹੀਂ ਵੀ ਆਪਾਂ ਕਹਿ ਸਕਦੇ ਆਮ ਹੀ ਆਪਾਂ ਕਿਤੋਂ ਤਿਆਰ ਕਰਾਇਆ ਹੋਵੇ, ਕਿਸੇ ਚੰਗੀ ਕੰਪਨੀ ਦਾ ਬਣਿਆ ਹੋਇਆ। ਆਇਆ ਵੀ ਕਿਸੇ ਕੰਪਨੀ 'ਚੋਂ ਹੋਇਆ ਇਹ ਤੇ ਜਿਵੇਂ ਆਕਸ਼ਨ ਵਗੈਰਾ ਦੇ ਵਿੱਚ ਆਉਂਦੇ ਹੁੰਦੇ ਆ। ਜਿਹਨੂੰ ਵੀ ਲੋੜ ਹੋਵੇ, ਪਟਿਆਲੇ ਦੇ ਵਿੱਚ ਇਹ ਟਰੈਕਟਰ ਮਾਰਕੀਟ ਦੇ ਵਿੱਚ ਪਿਆ। ਕੁੱਕੂ ਟਰੈਕਟਰ ਵਾਲਿਆਂ ਦਾ ਇਹ ਬਾਈ ਕੈਬਨ ਆ ਤੇ ਪੂਰਾ ਵਧੀਆ ਬਣਿਆ ਪਿਆ। ਜੇ ਕਿਸੇ ਨੇ ਪੈਸੇ ਲਾਉਣੇ ਆ, ਇੱਕ ਵਾਰੀ ਆਪਣਾ ਰੇਟ ਤੁਸੀਂ ਜ਼ਰੂਰ ਟਰਾਈ ਕਰ ਲਿਓ। ਤੇ ਆ ਕੇ ਆ ਟਿਊਬਾਂ ਦੇਖੋ, ਸਾਰੀਆਂ ਟਿਊਬਾਂ ਵਰਕਿੰਗ ਦੇ ਵਿੱਚ ਆ। ਤੁਸੀਂ ਕਨੈਕਸ਼ਨ ਦੇਣਾ ਤੇ ਆਪਣਾ ਸਾਰਾ ਕੁਝ ਚੱਲਦਾ ਤੁਹਾਡਾ ਹੋ ਜਾਣਾ। ਸਿਰਫ ਤੁਸੀਂ ਸਫਾਈ ਕਰਕੇ ਸੇਮ ਡੇ ਤੁਸੀਂ ਇਹਨੂੰ ਕੰਮ ਲੈ ਸਕਦੇ ਆ। ਕੀ ਕੁਝ ਮੰਗਦੇ ਵੀਰੇ ਇਹਦਾ ਪਤਾ ਕੁਝ? ਅੱਠ ਲੱਖ ਰੁਪਈਆ ਇਹਦੀ ਡਿਮਾਂਡ ਆ ਬਾਈ ਜੀ। ਕਿਉਂ ਲੋਹੇ ਦਾ weight ਵੀ ਕਾਫੀ ਹੋਣਾ ਹਨਾ, ਇਹਦਾ ਵਜਨ ਵੀ ਹੈਂ, ਵਜਨ ਵੀ ਬਹੁਤ ਆ, ਕਿਉਂ ਦੋ ਕਰੇਨਾਂ ਨਾਲ ਤਾਂ ਮੇਰੇ ਖਿਆਲ ਇਹ ਲਾਇਆ ਹੀ ਸੀ ਜਿੱਦਣ ਲਾਇਆ ਸੀਗਾ। ਤੇ ਬਾਕੀ ਬਣਾਉਣ ਤੇ ਵੀ ਤੁਹਾਨੂੰ ਪਤਾ ਬਹੁਤ ਪੈਸੇ ਲੱਗ ਜਾਂਦੇ। ਬਾਕੀ ਆਪਣਾ ਰੇਟ ਵਗੈਰਾ ਤੁਸੀਂ ਟਰਾਈ ਕਰੋ ਜਿਵੇਂ ਮਰਜ਼ੀ ਤੁਸੀਂ ਆਪਣਾ। ਤੇ ਆਹ ਡੋਰ ਬੜੇ ਖੁੱਲ੍ਹੇ ਆ ਅੰਦਰੋਂ, ਮੇਰੇ ਖਿਆਲ ਚਾਰ ਚਾਰ ਫੁੱਟ ਤੋਂ ਚਾਰ ਫੁੱਟ ਦੇ ਕਰੀਬ ਦਰਵਾਜ਼ਾ ਹੋਣਾ ਇਹਦਾ ਚੌੜਾ। ਕੋਈ ਚੀਜ਼ ਅੰਦਰ ਲਿਆਉਣੀ ਹੈ ਖੁੱਲ੍ਹੀ ਜਿਵੇਂ ਮਰਜ਼ੀ ਆਪਣਾ, ਐ ਨਹੀਂ ਵੀ ਕੋਈ ਚੀਜ਼ ਤੁਹਾਨੂੰ ਉਸ ਹਿਸਾਬ ਨਾਲ ਚੀਜ਼ ਬਣੀ ਹੋਈ ਆ ਅੰਦਰ। ਇਹ ਕੋਈ ਵੀ ਦੋਨੇ ਪਾਸੇ ਡੋਰ ਆ, ਇੱਕ ਇੱਧਰ ਹੋ ਗਿਆ, ਇੱਕ ਉਹ ਪਰਲੇ ਪਾਸੇ ਹੋ ਗਿਆ, ਦੋਨੇ ਸਟਾਰਟਿੰਗ 'ਚ ਐਂਡ ਦੇ ਵਿੱਚ ਡੋਰ ਲੱਗੇ ਹੋਏ ਆ। ਪੂਰਾ ਬੰਦ ਕੈਬਨ ਆ, ਏਸੀ ਲਾ ਕੇ ਆਪਣੇ ਪੱਖੇ ਲਾ ਕੇ ਜਿਵੇਂ ਮਰਜ਼ੀ। ਥੱਲੇ ਫਰਸ਼ ਮੈਟ ਮਾੜਾ ਮੋਟਾ ਮਿੱਟੀ ਪਈ ਆ, ਥੱਲੇ ਤੱਕ ਮੈਟ ਵੀ ਵਿਛਿਆ ਹੋਇਆ ਐਨ। ਸਾਰੀ ਡਾਊਨ ਸੀਲਿੰਗ ਵਗੈਰਾ ਹੋਈ ਹੋਈ ਆ, ਸਾਰੀਆਂ ਵਿੰਡੋ ਕੰਧਾਂ ਤੇ ਵੀ ਪਲਾਈ ਬੋਰਡ ਵਗੈਰਾ ਇਹ ਹੀਟ ਤੋਂ ਤੇ ਸਾਰਾ ਬਣਿਆ ਹੋਇਆ। ਕੁਛ ਤੁਹਾਡੀ ਰਿਪੇਅਰ ਆ ਜਿਹੜੀ ਮਾੜੀ ਮੋਟੀ, ਕਿਉਂ ਬਾਹਰ ਪਿਆ ਇੱਥੇ ਬੇਗੌਰੀ ਦੇ ਵਿੱਚ। ਤੇ ਤੁਸੀਂ ਜਿਹਨੇ ਵੀ ਲੈਣਾ ਭਰਾ, ਛੇਤੀ ਤੋਂ ਛੇਤੀ ਇੱਥੇ ਆ ਕੇ ਇਹਨਾਂ ਕੋਲ ਤੇ ਗੱਲਬਾਤ ਕਰਕੇ ਤੁਸੀਂ ਆਪਣਾ ਕਰ ਲਓ ਰੇਟ ਰੂਟ ਆ ਕੇ ਔਨ ਟੇਬਲ ਅਗਲੇ ਨਾਲ।